ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਸਾਕਾ ਚਮਕੌਰ, ਸਾਕਾ ਸਰਹਿੰਦ ਦੇ ਸਮੂਹ ਸ਼ਹੀਦਾਂ ਨੂੰ ਸਮਰਪਿਤ ਹੁੰਦਿਆਂ ਸ੍ਰੀ ਫਤਿਹਗੜ੍ਹ ਸਾਹਿਬ ਜੀ ਦੀ ਪਾਵਨ ਧਰਤੀ ਤੇ ਦਰਸ਼ਨ ਕਰਨ ਦਾ ਸਤਿਗੁਰੂ ਜੀ ਨੇ ਸੁਭਾਗ ਬਖਸ਼ਿਆ। ਇਸ ਵਕਤ ਅਸੀਂ ਭਾਈ ਟੋਡਰਮਲ ਜੀ ਦੀ ਉਹ ਜਹਾਜ਼ ਹਵੇਲੀ ਵਿੱਚ ਖੜ੍ਹੇ ਹਾਂ, ਜਿਸ ਨੂੰ ਸਾਡੀ ਇਹ ਬੜੀ ਪੁਰਾਣੀ ਵਿਰਾਸਤ ਮੰਨਿਆ ਜਾਂਦਾ, ਦੱਸਿਆ ਜਾਂਦਾ ਤੇ ਜਿਸ ਤੋਂ ਪ੍ਰੇਰਨਾ ਬਹੁਤ ਸਾਰੀਆਂ ਮਿਲਦੀਆਂ ਨੇ। ਪੰਥ ਵਸੇ ਮੈਂ ਉਜੜਾ ਮਨ ਚਾਉ ਘਨੇਰਾ। ਸਾਹਿਬਜ਼ਾਦਿਆਂ ਦੇ ਪਵਿੱਤਰ ਸਰੀਰ ਜਿਹੜੇ ਸੀ, ਉਹਨਾਂ ਦੇ ਸੰਸਕਾਰ ਕਰਨ ਵੇਲੇ ਭਾਈ ਟੋਡਰਮਲ ਜੀ ਹੋਣਾਂ ਦਾ ਜਿਹੜਾ ਯੋਗਦਾਨ ਸੀ, ਸੋਨੇ ਦੀਆਂ ਮੋਹਰਾਂ ਵਿਛਾ ਕੇ ਧਰਤੀ ਖਰੀਦਣੀ, ਇਸ ਘਰ ਨੂੰ ਉਹਨਾਂ ਦੇ ਇਹ ਜਿਹੜੇ ਸਿੱਖ ਵਾਰਸ ਸੀਗੇ ਸੰਭਾਲਣ ਦੀ ਜ਼ਰੂਰਤ ਸੀਗੀ। ਤੇ ਸੰਗਤ ਜੀ, ਤੁਸੀਂ ਵੇਖ ਸਕਦੇ ਹੋ ਉੱਨੀ ਸੌ ਛਿਆਨਵੇਂ ਤੋਂ ਲੈ ਕੇ ਦੋ ਹਜ਼ਾਰ ਤੱਕ ਔਰ ਦੋ ਹਜ਼ਾਰ ਤੋਂ ਲੈ ਕੇ ਅੱਜ ਤੀਕਰ ਮੈਂ ਵੀ ਵੇਖਦਾ ਆਉਣਾ, ਸਮੇਂ-ਸਮੇਂ ਇੱਥੇ ਟੱਕ ਲੱਗਦੇ ਨੇ, ਸਮਝੌਤੇ ਹੁੰਦੇ ਆ ਪੰਜਾਬ ਸਰਕਾਰ ਦੇ, ਸ਼੍ਰੋਮਣੀ ਗੁਰਦੁਆਰਾ ਪ੍ਰਬੰਧਕ ਕਮੇਟੀ ਦੇ ਜਾਂ ਹੋਰ ਜਿਹੜੇ ਜਿਹੜੇ ਵੀ ਇੱਥੇ ਹਨ, ਪਰ ਵੀਹ ਪੱਚੀ ਸਾਲ ਤੋਂ ਕੰਮ ਉੱਥੇ ਦਾ ਉੱਥੇ ਹੀ ਖੜਾ ਹੈ। ਤੇ ਅੱਜ ਅਸੀਂ ਇਹ ਸਾਰੀਆਂ ਚੀਜ਼ਾਂ ਨੂੰ ਵੇਖਣ ਤੋਂ ਬਾਅਦ ਜਿਹੜੇ ਦਾਨੀ ਪੁਰਸ਼ ਕਹਿੰਦੇ ਨੇ ਕਿ ਅਸੀਂ ਤੁਹਾਨੂੰ ਇੰਨਾ ਪੈਸਾ ਦੇ ਦਿਆਂਗੇ ਟੋਡਰਮੱਲ ਹਵੇਲੀ ਨੂੰ ਸੁਰੱਖਿਅਤ ਕਰਨ ਲਈ, ਸੰਭਾਲਣ ਲਈ, ਜਿਉਂ ਦੀ ਤਿਉਂ ਬਣਾਉਣ ਵਾਸਤੇ, ਉਹਨਾਂ ਨੂੰ ਵੀ ਬੇਨਤੀ ਕਰਾਂਗਾ ਕਿ ਇਹਨਾਂ ਨੂੰ ਪੈਸੇ ਵੀ ਦਿਆ ਕਰੋ ਤੇ ਆਏ ਸਾਲ ਪੁੱਛਿਆ ਕਰੋ ਇੱਕ ਸਾਲ ਦੇ ਵਿੱਚ ਕਿੰਨਾ ਕੰਮ ਨੇਪਰੇ ਚਾੜ੍ਹਿਆ ਤੇ ਕਿੰਨੇ ਸਾਲਾਂ 'ਚ ਇਹਨੂੰ ਤੁਸੀਂ ਪੂਰਾ ਕਰੋਗੇ। ਦੂਸਰੇ ਬੰਨੇ ਪੰਜਾਬ ਸਰਕਾਰ ਤੇ ਸ਼੍ਰੋਮਣੀ ਗੁਰਦੁਆਰਾ ਪ੍ਰਬੰਧਕ ਕਮੇਟੀ ਜਵਾਬ ਦੇਵੇ ਕਿ ਤੁਸੀਂ ਇਤਿਹਾਸ ਦੀ, ਵਿਰਾਸਤਾਂ ਦੀ ਗੱਲ ਤਾਂ ਬੜੇ ਚੌੜੇ ਹੋ ਹੋ ਕੇ ਕਰਦੇ ਹੋ, ਆਹ ਹਵੇਲੀ ਖੜੀ ਇਹ ਤੁਹਾਡਾ ਸੱਚ ਸਾਹਮਣੇ ਰੱਖ ਰਹੀ ਹੈ ਕਿ ਤੁਹਾਡੇ ਪੱਲੇ ਕੀ ਹੈ ਤੇ ਤੁਸੀਂ ਹੁਣ ਤੱਕ ਪੰਥ ਨੂੰ ਤੇ ਪੰਜਾਬ ਨੂੰ ਦਿੱਤਾ ਕੀ ਹੈ। ਅਸੀਂ ਜਦੋਂ ਪੰਜਾਬ ਦੀ ਧਰਤੀ ਤੋਂ ਬਾਹਰ ਚਲੇ ਜਾਂਦੇ ਹਾਂ, ਚਾਹੇ ਉਹ ਤੁਸੀਂ ਰਾਜਸਥਾਨ ਚਲੇ ਜਾਓ, ਹਿਮਾਚਲ ਚਲੇ ਜਾਓ, ਹਰਿਆਣੇ ਚਲੇ ਜਾਓ, ਦਿੱਲੀ ਚਲੇ ਜਾਓ, ਉਦੋਂ ਪਰਾਂ ਦੌਰ ਨੂੰ ਨਿਕਲ ਜਾਓ, ਅੱਜ ਤੀਕਰ ਸਾਰੇ ਕਿਲੇ ਜਿਹੜੇ ਸੀ ਪੁਰਾਤਨ ਜਿਉਂ ਦੇ ਤਿਉਂ ਰੱਖੇ ਗਏ, ਪਰ ਪੰਜਾਬ ਦੀਆਂ ਪੁਰਾਤਨ ਵਿਰਾਸਤਾਂ ਚਾਹੇ ਸਿੱਖ ਇਤਿਹਾਸ ਨਾਲ ਸੰਬੰਧਿਤ ਸਨ ਤੇ ਚਾਹੇ ਉਹ ਸਿੱਖ ਮਿਸਲਾਂ ਨਾਲ ਸੰਬੰਧਿਤ ਸਨ, ਚਾਹੇ ਉਹ ਸਿੱਖ ਜਿਹੜੇ ਰਾਜ ਘਰਾਣੇ ਸਾਡੇ ਉਹ ਰਾਜ ਸੀਗੇ ਉਹਨਾਂ ਨਾਲ ਜੁੜੇ ਹੋਏ ਸਿੱਖ ਵਿਰਾਸਤਾਂ, ਉਹ ਕਿਤੇ ਨਾ ਕਿਤੇ ਲੱਗ ਰਿਹਾ ਕਿ ਸਰਕਾਰਾਂ ਜਾਂ ਧਰਮ ਦੇ ਠੇਕੇਦਾਰ ਕਹਿਣ ਨੂੰ ਉਹ ਅਪੰਥਕ ਨੇ, ਪਰ ਵੱਡਾ ਉਹਨਾਂ ਦਾ ਜਿਹੜਾ ਯੋਗਦਾਨ ਉਹ ਇਹ ਪਿਆ ਕਿ ਆਉਣ ਵਾਲੀਆਂ ਪਨੀਰੀਆਂ ਤੋਂ ਇਹ ਵਿਰਾਸਤਾਂ ਜਿਹੜੀਆਂ ਨੇ ਖੁੱਸ ਰਹੀਆਂ ਨੇ। ਆਉਣ ਵਾਲੀ ਪਨੀਰੀ ਨੂੰ ਇਹੀ ਵਿਰਾਸਤਾਂ ਵਿਖਾ ਕੇ ਉਹਨਾਂ ਦਾ ਪਿਛੋਕੜ ਯਾਦ ਕਰਾ ਕੇ ਉਹਨਾਂ ਦੇ ਅੰਦਰ ਇੱਕ ਚਿਣਗ ਬਾਲਣੀ ਸੀਗੀ ਕਿ ਤੁਹਾਡੇ ਵੱਡੇ ਵਡੇਰੇ ਉਹਨਾਂ ਸਮਿਆਂ ਦੇ ਵਿੱਚ ਵੀ ਇੰਨੇ ਇੰਨੇ ਵੱਡੇ ਕਿਲਿਆਂ ਦੇ ਮਾਲਕ ਸੀਗੇ, ਅੱਜ ਤਾਂ ਕੋਈ ਬਹੁਤੀ ਵੱਡੀ ਗੱਲ ਨਹੀਂ ਹੈ। ਇਸ ਲਈ ਅੱਜ ਅਸੀਂ ਇੱਥੋਂ ਫਿਰ ਆਵਾਜ਼ ਦਿੰਦੇ ਹਾਂ, ਦਾਨੀ ਸੱਜਣਾ ਨੂੰ ਵੀ ਪੈਸਾ ਕਿੱਥੇ ਜਾ ਰਿਹਾ ਤੁਹਾਡਾ ਦਿੱਤਾ ਹੋਇਆ, ਇਹ ਉੱਥੇ ਦੀ ਉੱਥੇ ਕਿਉਂ ਖੜ੍ਹੀ ਹੈ? ਤੇ ਸ੍ਰੋਮਣੀ ਕਮੇਟੀ ਤੇ ਪੰਜਾਬ ਸਰਕਾਰ ਜਵਾਬ ਦੇਵੇ ਕਿ ਬਾਕੀ ਤੁਹਾਡੇ ਕੋਲ ਸਾਰੇ ਕੰਮ ਹੋ ਜਾਂਦੇ ਨੇ, ਕਾਰ ਸੇਵਾ ਵਾਲੇ ਵੀ ਸਾਡੇ ਕਿਤੇ ਨਾ ਕਿਤੇ ਰਾਤੀ ਗੁਰਦੁਆਰਾ ਢਾਹ ਕੇ ਸਵੇਰੇ ਬਣਾ ਲੈਂਦੇ ਆ, ਪਰ ਇੱਧਰ ਕਿਸੇ ਨੇ ਅੱਜ ਤੱਕ ਕਾਰ ਸੇਵਾ ਕਿਉਂ ਨਹੀਂ ਕੀਤੀ? ਇਸ ਲਈ ਆਓ ਸਾਰਿਆਂ ਨੂੰ ਬੇਨਤੀ ਕਰਦਾ ਕਿ ਇਹਨਾਂ ਵਿਰਾਸਤਾਂ ਨੂੰ ਸੰਭਾਲਿਆ ਜਾਏ ਔਰ ਜਿਉਂ ਦਾ ਤਿਉਂ ਸੰਭਾਲਿਆ ਜਾਏ, ਤਾਂ ਕਿ ਆਉਣ ਵਾਲੀ ਪਨੀਰੀ ਲਈ ਇਹ ਪ੍ਰੇਰਨਾ ਸਰੋਤ ਬਣ ਸਕਣ ਤੇ ਆਉਣ ਵਾਲੇ ਸਮੇਂ 'ਚ ਪੰਥ ਵਿੱਚ ਮੁੜ ਭਾਈ ਟੋਡਰਮਲ ਪੈਦਾ ਕੀਤੇ ਜਾ ਸਕਣ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।